Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੇ raag malar ਵਿੱਚ ਦਰਜ ਸ਼ਬਦ "ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ" ਤੇ ਵਿਚਾਰ ਕਰਾਂਗੇ।
ਜੀ।
ਸਾਡੇ ਕੋਲ ਖੋਜ ਸ਼ਬਦ ਮੈਂ ਲੇਹ ਪ੍ਰੋਜੈਕਟ ਵੱਲੋਂ ਇਸ ਦੀ ਵਿਆਖਿਆ ਹੈ ਤੇ ਸਾਡਾ ਮਕਸਦ ਸਿਰਫ ਅਰਥ ਸਮਝਣਾ ਨਹੀਂ, ਸਗੋਂ ਇਹ ਦੇਖਣਾ ਹੈ ਕਿ ਇਹ ਸ਼ਬਦ ਸਾਡੇ ਮਨ ਦੀਆਂ ਉਲਝਣਾਂ ਨੂੰ ਕਿਵੇਂ ਫੜਦਾ ਹੈ। ਇੱਕ ਤਰ੍ਹਾਂ ਨਾਲ ਇਹ ਹਉਮੈ ਦੇ ਹਨੇਰੇ ਤੋਂ ਸ਼ੁਰੂ ਹੋ ਕੇ ਨਿਮਰਤਾ ਦੇ ਚਾਨਣ ਤੱਕ ਦਾ ਇੱਕ ਸਫ਼ਰ ਹੈ। ਆਓ ਸ਼ੁਰੂ ਕਰਦੇ ਹਾਂ।
ਸਫ਼ਰ ਸ਼ਬਦ ਤੁਸੀਂ ਬਹੁਤ ਵਧੀਆ ਵਰਤਿਆ ਹੈ, ਕਿਉਂਕਿ ਇਹ ਸ਼ਬਦ ਸਿਰਫ ਸਿਧਾਂਤ ਨਹੀਂ ਦੱਸਦਾ, ਇੱਕ ਮਨ ਦੀ ਪੂਰੀ ਕਹਾਣੀ ਬਿਆਨ ਕਰਦਾ ਹੈ। ਇੱਕ ਅਜਿਹੇ ਮਨ ਦੀ ਕਹਾਣੀ ਜੋ ਬਾਹਰ ਭਟਕ ਰਿਹਾ ਹੈ, ਸਭ ਕੁਝ ਹਾਸਲ ਕਰਨਾ ਚਾਹੁੰਦਾ, ਪਰ ਅੰਦਰੋਂ ਖਾਲੀ ਹੈ। ਤੇ ਫਿਰ ਇਹੀ ਸ਼ਬਦ ਸਾਨੂੰ ਉਸ ਮੋੜ ਤੇ ਲਿਆਉਂਦਾ ਹੈ ਜਿੱਥੇ ਉਹ ਮਨ ਅੰਦਰ ਝਾਤੀ ਮਾਰਨੀ ਸ਼ੁਰੂ ਕਰਦਾ ਹੈ। ਇੱਕ ਭਟਕੇ ਹੋਏ ਮਨ ਤੋਂ ਅ, ਕੀ ਕਹਿੰਦੇ ਨੇ ਕਿ ਇੱਕ ਖੋਜੀ ਬਣਨ ਦਾ ਸਫ਼ਰ।
ਹੂੰ ਤਾਂ ਫਿਰ ਇਹ ਸਫ਼ਰ ਦਾ ਪਹਿਲਾ ਪੜਾਅ ਹੋਇਆ ਇੱਕ ਅਸੰਤੁਸ਼ਟ ਚੇਤਨਾ। ਤੇ ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, ਸਾਚੀ ਸੁਰਤ ਨਾਮ ਨਹੀਂ ਤ੍ਰਿਪਤੈ, ਹਉਮੈ ਕਰਤ ਗਵਾਇਆ।
ਇਹ ਜੋ ਕਦੇ ਨਾ ਖਤਮ ਹੋਣ ਵਾਲੀ ਦੌੜ, ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ, ਉਸ ਵੱਲ ਇਸ਼ਾਰਾ ਹੈ। ਨਾਮ ਨਹੀਂ ਤ੍ਰਿਪਤੈ, ਇਹਦਾ ਮਤਲਬ ਇਹੀ ਹੈ ਕਿ ਜਦੋਂ ਤੱਕ ਅੰਦਰੂਨੀ ਸੱਚ ਨਾਲ ਨਹੀਂ ਜੁੜਦੇ, ਸਾਚੀ ਸੁਰਤ ਨਾਮ ਨਹੀਂ, ਬਾਹਰਲੀਆਂ ਚੀਜ਼ਾਂ ਨਾਲ ਸੰਤੁਸ਼ਟੀ ਨਹੀਂ ਮਿਲਣੀ।
ਤੇ ਸੁਰਤ ਦਾ ਮਤਲਬ ਹੈ ਆਪਣੀ ਚੇਤਨਾ।
ਬਿਲਕੁਲ। ਤੇ ਜਦੋਂ ਤੱਕ ਇਹ ਚੇਤਨਾ ਉਸ ਸੱਚੇ ਸਥਿਰ ਨਾਮ ਨਾਲ ਨਹੀਂ ਜੁੜਦੀ, ਇਹ ਹਮੇਸ਼ਾ ਭੁੱਖੀ ਰਹਿੰਦੀ ਹੈ। ਤੇ ਇਸ ਭੁੱਖ ਦਾ ਮੂਲ ਕਾਰਨ ਕੀ ਹੈ? ਹਉਮੈ, ਮੈਂ, ਮੇਰਾ, ਮੈਨੂੰ। ਇਹ ਤਾਂ ਅੱਜਕੱਲ੍ਹ ਦੀ ਪਰਸਨਲ ਬ੍ਰਾਂਡਿੰਗ ਵਰਗੀ ਗੱਲ ਹੋ ਗਈ। ਅਸੀਂ ਆਪਣੀ ਮੈਂ ਨੂੰ ਇੰਨਾ ਵੱਡਾ ਕਰ ਲੈਂਦੇ ਹਾਂ ਕਿ ਉਸ ਨੂੰ ਭਰਨ ਲਈ ਸਾਰੀ ਦੁਨੀਆ ਹੀ ਘੱਟ ਪੈ ਜਾਂਦੀ ਹੈ। ਤੇ ਐਸੇ ਚੱਕਰ 'ਚ ਜੀਵਨ ਬੇਕਾਰ ਚਲਾ ਜਾਂਦਾ, ਹਉਮੈ ਕਰਤ ਗਵਾਇਆ।
ਤੇ ਤੇ ਸਿਰਫ ਅੰਦਰ ਦਾ ਖਾਲੀਪਣ ਨਹੀਂ ਹੈ, ਇਸ ਦੇ ਬਾਹਰੀ ਨਤੀਜੇ ਵੀ ਤਾਂ ਨੇ।
ਜੀ।
ਅਗਲੀ ਪੰਕਤੀ ਹੈ, ਪਰ ਧਨ ਪਰ ਨਾਰੀ ਰਤ ਨਿੰਦਾ, ਬਿਖ ਖਾਈ ਦੁਖ ਪਾਇਆ। ਇਹ ਤਾਂ ਸਿੱਧੇ ਤੌਰ ਤੇ ਵਿਕਾਰਾਂ ਦੀ ਗੱਲ ਹੋ ਰਹੀ ਹੈ। ਕੀ ਇਹ ਸਿਰਫ ਇੱਕ ਲਿਸਟ ਹੈ ਕਿ ਕੀ ਕੀ ਗਲਤ ਹੁੰਦਾ ਹੈ?
ਨਹੀਂ, ਇਹ ਸਿਰਫ ਲਿਸਟ ਨਹੀਂ ਹੈ, ਇਹ ਕਾਰਨ ਤੇ ਪ੍ਰਭਾਵ ਦਾ ਸੰਬੰਧ ਹੈ, ਜਿਸ ਨੂੰ ਅ, ਅੰਗਰੇਜ਼ੀ ਵਿੱਚ ਕਾਜ਼ ਐਂਡ ਇਫੈਕਟ ਕਹਿੰਦੇ ਹਨ। ਜਦੋਂ ਮਨ ਅੰਦਰੋਂ ਖਾਲੀ ਹੁੰਦਾ ਹੈ, ਤਾਂ ਉਸ ਖਾਲੀਪਨ ਨੂੰ ਭਰਨ ਲਈ ਬਾਹਰ ਭੱਜਦਾ ਪਰਾਏ ਧਨ ਵੱਲ, ਪਰ ਧਨ, ਪਰਾਈ ਇਸਤਰੀ ਵੱਲ, ਪਰਾਇਆਂ ਦੀ ਨਿੰਦਿਆ ਕਰਕੇ ਰਤ ਨਿੰਦਾ, ਆਪਣੇ ਆਪ ਨੂੰ ਉੱਚਾ ਮਹਿਸੂਸ ਕਰਨ ਵੱਲ। ਤੇ ਗੁਰੂ ਸਾਹਿਬ ਇਹਨਾਂ ਨੂੰ ਬਿਖ ਕਹਿ ਰਹੇ ਨੇ, ਮਤਲਬ ਜ਼ਹਿਰ, ਬਿਖ ਖਾਈ।
ਉਹ ਸੋਚਦੇ ਨੇ ਕਿ ਉਹ ਸਵਾਦ ਲੈ ਰਹੇ ਨੇ, ਪਰ ਅਸਲ 'ਚ ਉਹ ਜ਼ਹਿਰ ਖਾ ਰਹੇ ਨੇ ਤੇ ਨਤੀਜਾ ਹਮੇਸ਼ਾ ਦੁੱਖ ਪਾਇਆ।
ਬਿਲਕੁਲ। ਤੇ ਅਗਲੀ ਤੁਕ ਵਿੱਚ ਨਾ ਇੱਕ ਅ, ਕੀ ਕਹਿੰਦੇ ਨੇ, ਇੱਕ ਕੰਟਰਡਿਕਟਰੀ ਸਟੇਟਮੈਂਟ ਜਿਹੀ ਲੱਗਦੀ ਹੈ, ਇੱਕ ਮਤਲਬ ਵਿਰੋਧਾਭਾਸ ਸਾਹਮਣੇ ਆਉਂਦਾ ਜੋ ਮੈਨੂੰ ਸਭ ਤੋਂ ਵੱਧ ਹੈਰਾਨ ਕਰਦਾ ਹੈ। ਸਬਦ ਚੀਨ ਭੈ ਕਪਟ ਨਾ ਛੂਟੇ, ਮਨਮੁਖ ਮਾਇਆ ਮਾਇਆ।
ਇੱਕ ਮਿੰਟ, ਇਹ ਤਾਂ ਉਲਟੀ ਗੱਲ ਹੋ ਗਈ। ਸ਼ਬਦ ਦੀ ਵਿਚਾਰ ਕਰਨ ਨਾਲ, ਗਿਆਨ ਦੀਆਂ ਗੱਲਾਂ ਨਾਲ, ਸ਼ਬਦ ਚੀਨ ਤਾਂ ਡਰ ਤੇ ਕਪਟ ਦੂਰ ਹੋਣਾ ਚਾਹੀਦਾ ਹੈ। ਇੱਥੇ ਕਿਉਂ ਨਹੀਂ ਹੋ ਰਿਹਾ? ਗੁਰੂ ਸਾਹਿਬ ਤਾਂ ਕਹਿ ਨੇ ਭੈ ਕਪਟ ਨਾ ਛੂਟੇ, ਇਹ ਕਿਉਂ?
ਇਹ ਇਸ ਸ਼ਬਦ ਦਾ ਬਹੁਤ ਹੀ ਬਹੁਤ ਹੀ ਅਹਿਮ ਪੁਆਇੰਟ ਹੈ। ਇਹ ਉਹ ਲੋਕ ਨੇ ਜੋ ਬਾਹਰੋਂ ਬਹੁਤ ਗਿਆਨੀ ਲੱਗਦੇ ਨੇ, ਧਾਰਮਿਕ ਲੱਗਦੇ ਨੇ। ਉਹ ਸ਼ਬਦ ਦੀ ਵਿਚਾਰ ਵੀ ਕਰਦੇ ਨੇ, ਸ਼ਬਦ ਚੀਨ, ਸ਼ਾਇਦ ਚੰਗੇ ਭਾਸ਼ਣ ਵੀ ਦਿੰਦੇ ਹੋਣਗੇ, ਪਰ ਇਹ ਸਭ ਕੁਝ ਮਤਲਬ ਸਿਰਫ ਉੱਪਰ ਉੱਪਰ ਹੈ। ਉਹਨਾਂ ਦੇ ਮੁਖ ਯਾਨੀ ਮੂੰਹ ਤੇ ਤਾਂ ਸ਼ਬਦ ਹੈ, ਪਰ ਮਨ ਹੀ ਮਨ ਵਿੱਚ ਤਾਂ ਅਜੇ ਵੀ ਮਾਇਆ ਮਾਇਆ ਹੀ ਚੱਲ ਰਹੀ ਹੈ, ਕਿਉਂਕਿ ਅੰਦਰ ਦੀ ਦਿਸ਼ਾ ਨਹੀਂ ਬਦਲੀ। ਇਸ ਲਈ ਗਿਆਨ ਵੀ ਇੱਕ ਹਉਮੈ ਦਾ ਹੋਰ ਸਾਧਨ ਬਣ ਜਾਂਦਾ ਹੈ, ਪਰ ਅੰਦਰ ਦਾ ਡਰ, ਅੰਦਰ ਦਾ ਕਪਟ ਉਹ ਉਵੇਂ ਦਾ ਉਵੇਂ ਹੀ ਰਹਿੰਦਾ ਹੈ।
ਤੇ ਇਸ ਦੁਗਲੇਪਨ ਨੂੰ ਸਮਝਾਉਣ ਲਈ ਇੱਕ ਬਹੁਤ ਹੀ ਸ਼ਕਤੀਸ਼ਾਲੀ ਤਸਵੀਰ ਵਰਤੀ ਗਈ ਹੈ, ਅਜਗਰ ਭਾਰ ਲਦੇ ਅਤੀ ਭਾਰੀ। ਇਹ ਸੁਣ ਕੇ ਭਾਰੀ ਜਿਹਾ ਮਹਿਸੂਸ ਹੁੰਦਾ ਹੈ।
ਹੂੰ ਤੇ ਇਹ ਅਜਗਰ ਭਾਰ ਦਾ ਸੰਕਲਪ ਇਹ ਅੱਜ ਵੀ ਦੇਖਿਆ ਜਾ ਸਕਦਾ ਹੈ। ਇਹ ਉਸ ਮਾਨਸਿਕ ਬੋਝ ਵਰਗਾ ਹੈ ਜੋ ਕਦੇ ਨਾ ਖਤਮ ਹੋਣ ਵਾਲੀਆਂ ਈਮੇਲਾਂ, ਸੋਸ਼ਲ ਮੀਡੀਆ ਦੀਆਂ ਉਮੀਦਾਂ।
ਹਾਂ, ਤੇ ਹੋਰ ਵੱਧ ਤੋਂ ਵੱਧ ਹਾਸਲ ਕਰਨ ਦੀ ਦੌੜ।
ਬਿਲਕੁਲ, ਬਾਹਰੋਂ ਸਭ ਠੀਕ ਲੱਗਦਾ ਹੈ, ਪਰ ਅੰਦਰੋਂ ਅਸੀਂ ਇਸ ਬੋਝ ਥੱਲੇ ਦਬੇ ਹੋਏ ਹਾਂ। ਇਹ ਮਾਇਆ ਦਾ ਬੋਝ ਇੱਕ ਅਜਗਰ ਵਾਂਗ ਹੈ ਜੋ ਹੌਲੀ-ਹੌਲੀ ਜਕੜ ਲੈਂਦਾ ਹੈ ਤੇ ਤੁਹਾਡੀ ਸਾਰੀ ਰੂਹਾਨੀ ਐਨਰਜੀ ਨੂੰ ਨਿਚੋੜ ਦਿੰਦਾ ਹੈ ਤੇ ਜਨਮ ਐਵੇਂ ਹੀ ਵਿਅਰਥ ਚਲਾ ਜਾਂਦਾ ਹੈ, ਜਨਮ ਗਵਾਇਆ।
ਤਾਂ ਇਸੇ ਦਿਖਾਵੇ ਦੀ ਲੜੀ ਵਿੱਚ ਤੀਰਥ ਯਾਤਰਾ ਦੀ ਵੀ ਗੱਲ ਆਉਂਦੀ ਹੈ। ਤੀਰਥ ਤੇਜ ਨਿਵਾਰ ਨਾ ਨਾਤੇ। ਇਹਦਾ ਕੀ ਮਤਲਬ ਹੋਇਆ? ਕਿ ਤੀਰਥਾਂ ਤੇ ਨਹਾ ਕੇ ਵੀ ਨਹੀਂ ਨਹਾਤੇ?
ਇਸ ਦਾ ਮਤਲਬ ਹੈ ਕਿ ਉਹ ਤੀਰਥਾਂ ਦੇ ਪਾਣੀ ਵਿੱਚ ਸਰੀਰ ਨੂੰ ਤਾਂ ਡੁਬੋ ਆਏ, ਪਰ ਆਪਣੇ ਅੰਦਰ ਦੇ ਤੇਜ ਨੂੰ, ਯਾਨੀ ਕ੍ਰੋਧ, ਅਹੰਕਾਰ ਦੀ ਅੱਗ ਨੂੰ ਸ਼ਾਂਤ ਨਹੀਂ ਕੀਤਾ। ਇਹ ਉਸ ਅੰਦਰੂਨੀ ਅੱਗ ਵਰਗਾ ਹੈ ਜੋ ਬਾਹਰਲੇ ਪਾਣੀ ਨਾਲ ਨਹੀਂ ਬੁਝਦੀ। ਬਾਹਰੀ ਸਫਾਈ ਹੋ ਗਈ, ਪਰ ਅੰਦਰ ਦੀ ਮੈਲ ਉਵੇਂ ਰਹੀ। ਸਾਰੇ ਕਰਮ ਕਾਂਡ ਸਿਰਫ ਦਿਖਾਵਾ ਬਣ ਗਏ ਤੇ ਪਰਮਾਤਮਾ ਦੇ ਨਾਮ ਨਾਲ ਪਿਆਰ ਨਹੀਂ ਕੀਤਾ, ਮਨ ਵਿੱਚ ਨਹੀਂ ਵਸਾਇਆ, ਨਾਮ ਨਾ ਪਾਇਆ।
ਜੀ, ਪਰਮਾਤਮਾ ਦੇ ਕੀਮਤੀ ਰਤਨ ਵਾਂਗੂ ਨਾਮ ਨੂੰ ਛੱਡ ਕੇ ਰਤਨ ਪਦਾਰਥ ਪਰਹਰ ਤਿਆਗਿਆ, ਜ਼ਿੰਦਗੀ ਐਵੇਂ ਹੀ ਗਵਾ ਦਿੱਤੀ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਸ ਕੰਮ ਲਈ ਜਨਮ ਲਿਆ ਸੀ ਉਹ ਤਾਂ ਕੀਤਾ ਨਹੀਂ, ਹੁਣ ਮੁੜ ਜਨਮ ਦੁਬਾਰਾ ਲੈਣਾ ਪਵੇਗਾ। ਜਤ ਕੋ ਤਾ ਥੀ ਆਇਆ।
ਤਾਂ ਇਹੋ ਜਿਹੇ ਮਨੁੱਖਾਂ ਦਾ ਅੰਤਿਮ ਨਤੀਜਾ ਕੀ ਹੁੰਦਾ ਹੈ? ਉਹਨਾਂ ਦੀ ਜ਼ਿੰਦਗੀ ਦੀ ਕੀਮਤ ਕੀ ਰਹਿ ਜਾਂਦੀ ਹੈ? ਇੱਥੇ ਸ਼ਾਇਦ ਸ਼ਬਦ ਦਾ ਸਭ ਤੋਂ ਤਿੱਖਾ ਹਿੱਸਾ ਹੈ।
ਹਾਂਜੀ, ਤੇ ਇਹ ਸਾਨੂੰ ਮਨੁੱਖੀ ਜਨਮ ਦੀ ਬਰਬਾਦੀ ਵਾਲੇ ਹਿੱਸੇ ਵੱਲ ਲੈ ਜਾਂਦਾ ਹੈ। ਪੰਕਤੀ ਹੈ, ਬਿਸ਼ਟਾ ਕੀਟ ਭਏ ਉਥੀ ਤੇ ਉਥੀ ਮਾਹੇ ਸਮਾਇਆ।
ਇਹ ਤਾਂ ਬਹੁਤ ਸਖਤ ਸ਼ਬਦ ਨੇ। ਇਹ ਗੱਲ ਸੁਣ ਕੇ ਤਾਂ ਇੱਕਦਮ ਚੁੱਪ ਹੋ ਜਾਈਦਾ ਹੈ। ਬਹੁਤ ਹੀ ਤਿੱਖਾ ਚਿੱਤਰ ਹੈ। ਇਹਦਾ ਮਤਲਬ ਹੈ ਕਿ ਮਨੁੱਖ ਨੂੰ ਸਿੱਧਾ ਗੰਦਗੀ ਦਾ ਕੀੜਾ ਕਿਹਾ ਜਾ ਰਿਹਾ ਹੈ, ਬਿਸ਼ਟਾ ਕੀਟ।
ਦੇਖੋ, ਇਹ ਇੱਕ ਡੂੰਘਾ ਰੂਪਕ ਹੈ। ਗੱਲ ਕੀੜੇ ਦੀ ਨਹੀਂ, ਗੱਲ ਉਸ ਦੀ ਚੇਤਨਾ ਦੇ ਦਾਇਰੇ ਦੀ ਹੈ।
ਇਹ ਕੀੜਾ ਜੋ ਗੰਦਗੀ ਵਿੱਚ ਪੈਦਾ ਹੁੰਦਾ ਹੈ, ਉਸ ਲਈ ਉਹੀ ਉਸ ਦਾ ਸੰਸਾਰ ਹੈ। ਬਿਸਟਾ ਕੀਟ ਪਏ ਉਤ ਹੀ ਤੇ।
ਹਾਂ।
ਉਹ ਉਸ ਤੋਂ ਬਾਹਰ ਕਿਸੇ ਅਸਮਾਨ, ਕਿਸੇ ਸੂਰਜ ਬਾਰੇ ਸੋਚ ਹੀ ਨਹੀਂ ਸਕਦਾ। ਇਸੇ ਤਰ੍ਹਾਂ ਜੋ ਮਨੁੱਖ ਸਿਰਫ ਮਾਇਆ, ਵਿਕਾਰਾਂ ਤੇ ਹਉਮੈ ਦੀ ਦੁਨੀਆ 'ਚ ਜਿਉਂਦਾ ਹੈ, ਉਹ ਉਸ 'ਚ ਪੈਦਾ ਹੁੰਦਾ ਹੈ ਤੇ ਉਸੇ 'ਚ ਮਰ ਜਾਂਦਾ ਹੈ। ਉਤ ਹੀ ਮਾਹੇ ਸਮਾਇਆ।
ਹੂੰ
ਉਸ ਨੂੰ ਉਸ ਉੱਚੇ ਮਕਸਦ ਦਾ ਅਹਿਸਾਸ ਹੀ ਨਹੀਂ ਹੁੰਦਾ ਜਿਸ ਲਈ ਇਹ ਜਨਮ ਮਿਲਿਆ ਸੀ।
ਤੇ ਇਸ ਦਾ ਕਾਰਨ ਵੀ ਬਹੁਤ ਸਾਫ਼ ਦੱਸਿਆ ਹੈ, ਅਧਿਕ ਸਵਾਦ ਰੋਗ ਅਧਿਕਾਈ। ਇਹ ਤਾਂ ਸਿੱਧਾ ਸਿੱਧਾ ਸਿਧਾਂਤ ਹੈ, ਜਿੰਨਾ ਜ਼ਿਆਦਾ ਸਵਾਦ ਓਨੇ ਜ਼ਿਆਦਾ ਰੋਗ। ਇਹ ਸਿਰਫ ਸਰੀਰਕ ਰੋਗਾਂ ਦੀ ਗੱਲ ਹੈ ਜਾਂ ਕੁਝ ਹੋਰ ਵੀ?
ਇਹ ਤਾਂ ਸਰੀਰਕ ਤੇ ਮਾਨਸਿਕ ਦੋਹਾਂ ਦੀ ਗੱਲ ਹੈ। ਦੁਨਿਆਵੀ ਪਦਾਰਥਾਂ ਦੇ ਸਵਾਦਾਂ ਵਿੱਚ ਜਿੰਨਾ ਜ਼ਿਆਦਾ ਖੁੱਭਦੇ ਆ, ਸਾਡੀ ਇੰਦਰੀਆਂ ਦੀ ਭੁੱਖ ਓਨੀ ਵੱਧਦੀ ਜਾਂਦੀ ਹੈ।
ਬਿਲਕੁਲ, ਇਹ ਇੱਕ ਅਜਿਹੀ ਅੱਗ ਹੈ ਜੋ ਹੋਰ ਬਾਲਣ ਪਾਉਣ ਨਾਲ ਹੋਰ ਭੜਕਦੀ ਹੈ ਤੇ ਇਹੀ ਮਾਨਸਿਕ ਰੋਗਾਂ ਦਾ ਕਾਰਨ ਬਣਦੀ ਹੈ। ਪਰ ਇਸ ਨਿਰਾਸ਼ਜਨਕ ਸਥਿਤੀ ਦੇ ਵਿਚਕਾਰ ਸ਼ਬਦ ਸਾਨੂੰ ਹੱਲ ਵੱਲ ਪਹਿਲਾ ਇਸ਼ਾਰਾ ਦਿੰਦਾ ਹੈ, ਬਿਨ ਗੁਰ ਸਹਿਜ ਨ ਪਾਇਆ। ਮਤਲਬ ਇਹ ਸਾਰੇ ਹਨੇਰੇ ਤੇ ਉਹ ਤੋਂ ਬਾਅਦ ਹੁਣ ਇੱਕ ਰਸਤਾ ਦਿਖ ਰਿਹਾ ਹੈ।
ਇੱਥੋਂ ਸ਼ਬਦ ਦਾ ਰੁਖ ਪੂਰੀ ਤਰ੍ਹਾਂ ਬਦਲ ਜਾਂਦਾ ਹੈ।
ਬਿਲਕੁਲ, ਸਮੱਸਿਆ ਤੋਂ ਹੱਲ ਵੱਲ ਦਾ ਸਫ਼ਰ।
ਬਿਲਕੁਲ। ਹੁਣ ਤੱਕ ਮਨ ਬਾਹਰ ਭਟਕ ਰਿਹਾ ਸੀ, ਹੁਣ ਉਹ ਗੁਰੂ ਦੀ ਸਿੱਖਿਆ ਰਾਹੀਂ ਅੰਦਰ ਮੁੜਦਾ ਹੈ। ਸੇਵਾ ਸੁਰਤ ਰਹਸ ਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾ। ਪਹਿਲਾਂ ਸੁਰਤ ਮਾਇਆ ਵਿੱਚ ਸੀ, ਹੁਣ ਉਹੀ ਸੁਰਤ ਸੇਵਾ ਵਿੱਚ ਜੁੜ ਰਹੀ ਹੈ। ਪਹਿਲਾਂ ਮੈਂ ਸੈਂਟਰ ਵਿੱਚ ਸੀ, ਹੁਣ ਸੇਵਾ ਰਾਹੀਂ ਦੂਜਿਆਂ ਦੀ ਭਲਾਈ ਸੈਂਟਰ ਵਿੱਚ ਹੈ। ਸੇਵਾ ਸੁਰਤ ਰਹਸ ਗੁਣ ਗਾਵਾਂ। ਤੇ ਜਦੋਂ ਕੋਈ ਗੁਰੂ ਗੁਰੂ ਦੇ ਗਿਆਨ ਤੇ ਵਿਚਾਰ ਕਰਦਾ ਹੈ, ਗੁਰਮੁਖ ਗਿਆਨ ਵਿਚਾਰਾ, ਤਾਂ ਉਸ ਨੂੰ ਪਰਮਾਤਮਾ ਦੇ ਗੁਣ ਗਾਉਣ 'ਚ ਰਹਸ ਯਾਨੀ ਖੁਸ਼ੀ, ਆਨੰਦ ਮਿਲਦਾ ਹੈ। ਹੁਣ ਭਗਤੀ ਬੋਝ ਨਹੀਂ, ਜਸ਼ਨ ਬਣ ਜਾਂਦੀ ਹੈ।
ਇਸ ਤੋਂ ਬਾਅਦ ਖੋਜੀ ਅਤੇ ਵਾਦੀ ਵਿੱਚ ਇੱਕ ਬਹੁਤ ਹੀ ਦਿਲਚਸਪ ਫਰਕ ਦੱਸਿਆ ਹੈ। ਖੋਜੀ ਉਪਜੈ, ਬਾਦੀ ਵਿਨਸੈ। ਅੱਜ ਦੇ ਸਮੇਂ 'ਚ ਜਿੱਥੇ ਹਰ ਪਾਸੇ ਬਹਿਸ, ਵਾਦ ਵਿਵਾਦ ਹੈ, ਟੀਵੀ ਤੇ, ਇੰਟਰਨੈਟ ਤੇ, ਇਹ ਤੁਕ ਬਹੁਤ ਅਹਿਮ ਲੱਗਦੀ ਹੈ। ਕੀ ਇਸ ਦਾ ਮਤਲਬ ਇਹ ਹੈ ਕਿ ਜ਼ਿਆਦਾਤਰ ਬਹਿਸਾਂ ਰੂਹਾਨੀ ਤੌਰ ਤੇ ਵਿਨਾਸ਼ਕਾਰੀ ਨੇ?
ਇਹ ਬਹੁਤ ਵਧੀਆ ਸਵਾਲ ਹੈ। ਬਾਦੀ ਉਹ ਹੈ ਜੋ ਸਿਰਫ ਬਹਿਸ ਕਰਨ ਲਈ ਬਹਿਸ ਕਰਦਾ ਹੈ, ਜਿਸ ਦਾ ਮਕਸਦ ਸੱਚ ਲੱਭਣਾ ਨਹੀਂ, ਸਗੋਂ ਆਪਣੀ ਹਉਮੈ ਨੂੰ ਜਿਤਾਉਣਾ।
ਗਿਆਨ ਨੂੰ ਇੱਕ ਹਥਿਆਰ ਵਾਂਗੂ ਵਰਤਣਾ।
ਹਾਂ, ਬਿਲਕੁਲ। ਅਜਿਹਾ ਵਿਅਕਤੀ ਰੂਹਾਨੀ ਤੌਰ ਤੇ ਬਿਨਸੇ ਯਾਨੀ ਮਰ ਜਾਂਦਾ ਹੈ, ਕਿਉਂਕਿ ਉਸ ਦਾ ਮਨ ਸਿੱਖਣ ਲਈ ਬੰਦ ਹੋ ਚੁੱਕਾ ਹੈ। ਦੂਜੇ ਪਾਸੇ ਖੋਜੀ ਉਹ ਹੈ ਜੋ ਸੱਚ ਦੀ ਖੋਜ 'ਚ ਨਿਮਰਤਾ ਨਾਲ ਅੱਗੇ ਵੱਧਦਾ ਹੈ, ਉਪਜੈ। ਉਹ ਸਵਾਲ ਪੁੱਛਦਾ ਹੈ, ਸੁਣਦਾ ਹੈ ਤੇ ਆਪਣੇ ਆਪ ਨੂੰ ਬਦਲਣ ਲਈ ਤਿਆਰ ਰਹਿੰਦਾ ਹੈ। ਅਜਿਹੇ ਵਿਅਕਤੀ ਦਾ ਆਤਮਿਕ ਜੀਵਨ ਉਪਜੈ ਯਾਨੀ ਪੈਦਾ ਹੁੰਦਾ ਹੈ, ਉਸ ਦਾ ਪੁਨਰਜਨਮ ਹੁੰਦਾ ਹੈ।
ਤੇ ਫਿਰ ਆਪ ਹੀ ਪਰਮਾਤਮਾ, ਕਰਤਾਰ ਤੇ ਗੁਰੂ ਦੀ ਸਿੱਖਿਆ ਲਈ ਕੁਰਬਾਨ ਹੋਣ ਦੀ ਇੱਛਾ ਮਨ ਵਿੱਚ ਆਉਂਦੀ ਹੈ। ਹਉ ਬਲੀ ਬਲੀ ਗੁਰ ਕਰਤਾਰਾ।
ਤੇ ਜਦੋਂ ਕੋਈ ਖੋਜੀ ਬਣ ਜਾਂਦਾ ਹੈ ਤਾਂ ਹਉਮੈ ਦੀ ਥਾਂ ਨਿਮਰਤਾ ਲੈ ਲੈਂਦੀ ਹੈ। ਇਹ ਅਗਲੀ ਪੰਕਤੀ 'ਚ ਬਹੁਤ ਸਾਫ਼ ਹੁੰਦਾ ਹੈ।
ਹਮ ਨੀਚ ਹੁਤੇ ਹੀਨ ਮਤ ਝੂਠੇ, ਤੂੰ ਸਬਦ ਸਮਾਰਨ ਹਾਰਾ। ਇਹ ਤਾਂ ਸ਼ੁਰੂਆਤੀ ਤੁਕ ਹਉਮੈ ਕਰਤ ਗਵਾਇਆ ਤੋਂ ਬਿਲਕੁਲ ਉਲਟ ਹੈ।
ਹਾਂਜੀ, ਇਹ ਇੱਕ ਪੂਰਨ ਸਮਰਪਣ ਦੀ ਅਵਸਥਾ ਹੈ। ਸਫ਼ਰ ਹੁਣ ਆਪਣੀ ਮੰਜ਼ਿਲ ਦੇ ਨੇੜੇ ਪਹੁੰਚ ਰਿਹਾ ਹੈ। ਇੱਥੇ ਮੈਂ ਖਤਮ ਹੋ ਰਿਹਾ ਤੇ ਤੂੰ ਸ਼ੁਰੂ ਹੋ ਰਿਹਾ ਹੈ।
ਵਿਅਕਤੀ ਆਪਣੀਆਂ ਕਮੀਆਂ ਨੂੰ ਸਵੀਕਾਰ ਕਰ ਰਿਹਾ ਹੈ ਕਿ ਮੈਂ ਨੀਚ ਹਾਂ, ਮੇਰੀ ਮੱਤ ਥੋੜੀ ਹੈ, ਮੈਂ ਝੂਠ 'ਚ ਫਸਿਆ ਹੋਇਆ ਹਾਂ, ਪਰ ਨਾਲ ਹੀ ਉਹ ਜਾਣਦਾ ਹੈ ਕਿ ਗੁਰੂ ਦਾ ਸ਼ਬਦ ਹੀ ਉਸ ਨੂੰ ਸਵਾਰ ਸਕਦਾ ਹੈ। ਤੂੰ ਸਬਦ ਸਵਾਰਨ ਹਾਰਾ। ਇਹ ਨਿਰਾਸ਼ਾ ਨਹੀਂ, ਉਮੀਦ ਹੈ, ਹਉਮੈ ਤੋਂ ਮੁਕਤੀ ਦਾ ਪਹਿਲਾ ਕਦਮ ਹੈ।
ਇਸੇ ਲਈ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਦੋਂ ਮਨ ਵਿੱਚ ਹਉਮੈ ਦਾ ਵਿਚਾਰ ਆਉਂਦਾ ਹੈ, ਆਤਮ ਚੀਨ ਗੁਰੂ ਦੀ ਸਿੱਖਿਆ ਹੀ ਤਰਨ ਲਈ ਮਦਦ ਕਰਦਾ ਹੈ। ਤਹਾਂ ਤੂੰ ਤਾਰਣ ਸੱਚ ਤਾਰੇ ਤਾਰਨ ਹਾਰਾ।
ਤੇ ਨਾਲ ਹੀ ਇੱਕ ਸਵਾਲ ਮਨ ਵਿੱਚ ਉੱਠਦਾ ਹੈ ਕਿ ਇਹ ਉਹ ਕਿਹੜੀ ਉੱਚੀ ਸੁੱਚੀ ਥਾਂ ਹੈ ਜਿੱਥੇ ਬੈਸ ਕੇ ਬੈਸੀ ਸੁਥਾਨ ਮੈਂ ਤੇਰੇ ਗੁਣ ਕਹਾਂ, ਉਹਨਾਂ ਦੀ ਵਿਚਾਰ ਕਰਾਂ, ਕਹਾਂ ਗੁਣ ਤੇਰੇ, ਮੈਂ ਤੇਰੇ ਕਿਹੜੇ-ਕਿਹੜੇ ਗੁਣ ਗਾਵਾਂ, ਕਿਆ ਕਿਆ ਕਥਾਉ।
ਤੇ ਇਸ ਨਿਮਰਤਾ ਤੋਂ ਬਾਅਦ ਸ਼ਬਦ ਸਾਨੂੰ ਪਰਮਾਤਮਾ ਦੀ ਵਿਸ਼ਾਲਤਾ ਦੇ ਅਹਿਸਾਸ ਵੱਲ ਲੈ ਜਾਂਦਾ ਹੈ। ਤੇਰਾ ਪਾਰ ਨਹੀਂ ਲੱਭਿਆ ਜਾਵੇ, ਤੂੰ ਅਪਾਰ ਹੈ ਅਪਾਰਾ। ਤੇ ਅਗਲੀ ਤੁਕ ਹੈ, ਅਲਖ ਨ ਲਖੀਐ ਅਗਮ ਅਜੂਨੀ, ਤੂੰ ਨਾਥਾ ਨਾਥਨ ਹਾਰਾ। ਇੱਥੇ ਮਨੁੱਖ ਆਪਣੀ ਛੋਟੀ ਜਿਹੀ ਹੋਂਦ ਤੇ ਉਸ ਬੇਅੰਤ ਸ਼ਕਤੀ ਦੇ ਫਰਕ ਨੂੰ ਮਹਿਸੂਸ ਕਰ ਰਿਹਾ ਹੈ।
ਬਿਲਕੁਲ, ਮਤਲਬ ਉਸ ਪਰਮਾਤਮਾ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਅਲਖ ਨਾ ਲਖੀਐ, ਉਹ ਸਾਡੀ ਬੁੱਧੀ ਦੀ ਪਹੁੰਚ ਤੋਂ ਪਰੇ ਹੈ। ਅਗਮ, ਉਹ ਜਨਮ ਮਰਨ ਦੇ ਚੱਕਰ 'ਚ ਨਹੀਂ ਆਉਂਦਾ, ਤੇ ਅਜੂਨੀ, ਤੇ ਉਹ ਵੱਡੇ ਵੱਡੇ ਮਾਲਕਾਂ ਦਾ ਵੀ ਮਾਲਕ ਹੈ। ਤੂੰ ਨਾਥਾਂ ਨਾਥਣ ਹਾਰਾ। ਇਹ ਮਨੁੱਖ ਨੂੰ ਉਸ ਦੀ ਆਪਣੀ ਸੀਮਾ ਦਾ ਅਹਿਸਾਸ ਕਰਾਉਂਦਾ ਹੈ।
ਇਸੇ ਹੀ ਭਾਵ ਨੂੰ ਅੱਗੇ ਵਧਾਉਂਦੇ ਹੋਏ ਇੱਕ ਸਵਾਲ ਵੀ ਹੈ, ਜੋ ਅਸਲ 'ਚ ਸਵਾਲ ਨਹੀਂ, ਸਗੋਂ ਨਿਮਰਤਾ ਦਾ ਸਿਖਰ ਹੈ। ਮੈਂ ਕਿਸ ਵੱਲ ਵੇਖ ਕੇ ਤੇਰੇ ਗੁਣ ਗਾਵਾਂ? ਮੈਂ ਤੇਰਾ ਵਰਣਨ ਕਿਵੇਂ ਕਰਾਂ? ਕਿਸ ਪਹਿ ਦੇਖ ਕਹੋਂ ਤੂੰ ਕੈਸਾ, ਜਦੋਂ ਕਿ ਸਾਰਾ ਸੰਸਾਰ ਮੰਗਤਾ ਹੈ, ਸਭ ਜਾਚਕ ਤੇ ਸਿਰਫ ਤੂੰ ਹੀ ਦਾਤਾਰਾ।
ਇਹ ਮਨੁੱਖ ਦੀ ਅਸਲ ਸਥਿਤੀ ਨੂੰ ਬਹੁਤ ਸਪਸ਼ਟ ਕਰ ਦਿੰਦਾ ਹੈ।
ਹਾਂ, ਤੇ ਸ਼ਬਦ ਦੇ ਅੰਤ ਵਿੱਚ guru nanak ਸਾਹਿਬ ਦੀ ਨਿਮਰਤਾ ਦੀ ਸਿਖਰ ਦੇਖਣ ਨੂੰ ਮਿਲਦੀ ਹੈ। ਭਗਤਹੀਨ ਨਾਨਕ ਦਰ ਦੇਖੋ, ਇੱਕ ਨਾਮ ਮਿਲੇ ਉਰ ਧਾਰਾ। ਇੱਥੇ ਗੁਰੂ ਸਾਹਿਬ ਸਾਰੀ ਮਨੁੱਖਤਾ ਦੇ ਅਧਿਆਪਕ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਇੱਕ ਭਗਤੀਹੀਣ ਸਿੱਖਿਆਰਥੀ ਵਜੋਂ ਪੇਸ਼ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਮੈਂ ਭਗਤੀ ਤੋਂ ਸੱਖਣਾ ਹਾਂ, ਭਗਤੀਹੀਣ, ਤੇ ਮੈਂ ਉਹ ਥਾਂ, ਉਹ ਸੰਗਤ ਲੱਭ ਰਿਹਾ, ਨਾਨਕ ਦਰ ਦੇਖੋ, ਜਿੱਥੋਂ ਮੈਨੂੰ ਉਸ ਇੱਕ ਪਰਮਾਤਮਾ ਦੇ ਨਾਮ ਦੀ ਸੋਝੀ ਮਿਲ ਜਾਵੇ, ਜਿਸ ਨੂੰ ਮੈਂ ਆਪਣੇ ਦਿਲ 'ਚ ਵਸਾ ਸਕਾਂ। ਇੱਕ ਨਾਮ ਮਿਲੇ ਉਰਧਾਰਾ। ਇਹ ਦਰਸਾਉਂਦਾ ਹੈ ਕਿ ਰੂਹਾਨੀ ਸਫ਼ਰ ਕਿਸੇ ਪ੍ਰਾਪਤੀ ਤੇ ਖਤਮ ਨਹੀਂ ਹੁੰਦਾ, ਇਹ ਇੱਕ ਨਿਰੰਤਰ ਖੋਜ ਹੈ।
ਬਿਲਕੁਲ। ਤੇ ਇਹ ਸਾਰੇ ਸ਼ਬਦ ਦੀ ਵਿਚਾਰ ਨੂੰ ਜਦੋਂ ਇਸ ਸ਼ਬਦ ਦੀ ਰਾਹ ਵਾਲੀ ਤੁਕ ਨਾਲ ਜੋੜੀਏ ਤਾਂ ਗੱਲ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਜਿਨ੍ਹਾਂ ਦੇ ਮਨ ਨੂੰ ਪਰਮਾਤਮਾ ਦੀ ਸਿਫਤ ਸਾਲਾਹ ਦੀ ਬਾਣੀ ਦਾ ਸ਼ਬਦ ਚੰਗਾ ਲੱਗਦਾ ਹੈ, ਮਨ ਵਿੱਚ ਵਸ ਜਾਂਦਾ ਹੈ, ਮਨ ਭਾਵੈ ਸ਼ਬਦ, ਉਹਨਾਂ ਦਾ ਜੀਵਨ ਸੁੱਖਾਂ ਭਰਿਆ ਹੋ ਜਾਂਦਾ ਹੈ, ਸੁਹਾਇਆ।
ਤੇ ਇਹ ਸੋਝੀ, ਇਹ ਅਹਿਸਾਸ ਬਹੁਤ ਮੁਸ਼ਕਲਾਂ ਨਾਲ ਬੜੇ ਚਿਰ ਬਾਅਦ ਮਿਲਦਾ ਹੈ। ਕਈ ਜਨਮਾਂ ਤੋਂ ਭਟਕ ਕੇ, ਭਰਮ ਭਰਮ ਜੋਨ ਤੇ ਅਨੇਕਾਂ ਜੂਨਾਂ ਦੇ ਭੇਖ ਬਣਾ ਕੇ, ਜਨਮ ਲੈ ਕੇ ਭੇਖ ਬਹੁ ਕੀਨੇ। ਭਾਵ ਬੜੇ ਚਿਰਾਂ ਬਾਅਦ ਗੁਰੂ ਨੇ ਆਪਣੀ ਸ਼ਰਨ ਵਿੱਚ ਲੈ ਲਿਆ, ਗੁਰ ਰਾਖੇ। ਉਸ ਗੁਰੂ ਨੇ ਮੈਨੂੰ ਸੱਚੇ ਪਰਮਾਤਮਾ ਦੇ naam simran ਦੀ ਰਾਹ ਦਿਖਾਈ, ਸੱਚ ਪਾਇਆ।
ਤੇ ਇਹ ਵਿਆਖਿਆ ਇੱਕ ਨਾਮ ਨੂੰ ਹਿਰਦੇ ਵਿੱਚ ਵਸਾਉਣ ਤੇ ਗੁਰੂ ਦੀ ਸਿੱਖਿਆ ਨੂੰ ਮਨ ਵਿੱਚ ਵਸਾਉਣ ਤੇ ਖਤਮ ਹੁੰਦੀ ਹੈ।
ਇਹ ਸਫ਼ਰ ਕਿਸੇ ਪ੍ਰਾਪਤੀ ਤੇ ਨਹੀਂ, ਸਗੋਂ ਖੋਜ ਤੇ ਖਤਮ ਹੁੰਦਾ ਹੈ ਤੇ ਇਹ ਇੱਕ ਵਿਚਾਰ ਛੱਡ ਜਾਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ। ਅੱਜ ਦੇ ਰੌਲੇ ਰੱਪੇ, ਭਟਕਣਾ ਤੇ ਜਾਣਕਾਰੀ ਦੇ ਹੜ੍ਹ ਨਾਲ ਭਰੀ ਦੁਨੀਆ ਵਿੱਚ, ਜਿੱਥੇ ਸਾਡਾ ਧਿਆਨ ਹਜ਼ਾਰਾਂ ਪਾਸੇ ਖਿੱਚਿਆ ਜਾਂਦਾ ਹੈ, ਉੱਥੇ ਉਸ ਇੱਕ ਸਥਿਰ ਨੂੰ ਸੱਚਮੁੱਚ ਖੋਜਣ ਅਤੇ ਉਸ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨ ਦੇ ਅਸਲ ਮਾਇਨੇ ਕੀ ਹਨ?
ਬਹੁਤ ਵਧੀਆ ਸਵਾਲ ਹੈ ਇਹ ਸੋਚਣ ਲਈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।